ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਭ ਦੇ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦੇ 10 ਕੁ ਵਜੇ ਦਾ ਟਾਈਮ ਸੀਗਾ ਤੇ ਬਾਹਰ ਜੌਹਲ ਸਾਹਿਬ ਹੁਣੀ ਲੱਗੇ ਸੀਗੇ, ਗੱਡੀ ਦਾ ਰੰਗ ਲਾਉਂਦੇ ਸੀ ਟਰੱਕ ਦਾ, ਤੇ ਉੱਥੇ ਚਾਹ ਉੱਪਰ ਦੀ ਕਰਨੀ ਸੀਗੀ। ਬਾਹਰ ਮੁੰਡਾ ਲੱਗਾ ਸੀ ਇੱਕ ਨਾਲ ਇਹਨਾਂ ਦੇ, ਉਹ ਰੰਗ ਲਾ ਕੇ ਫਿਰ ਜਲੰਧਰ ਛੱਡ ਕੇ ਆਉਣੀ ਆ, ਰੰਗ ਕਰਨਾ, ਨਾਲੇ ਹੋਰ ਜਿਹੜਾ ਕੋਈ ਕੰਮ ਕਰਾਉਣ ਵਾਲਾ ਹੋਊਗਾ। ਇਹ ਹੈਗੀ ਆ ਜੀ ਆਪਣੀ ਬਹੁਤ ਪੁਰਾਣੀ ਗੱਡੀ। ਤੇ ਇੱਧਰ ਆਪਾਂ ਨਾਲੋਂ ਨਾਲ ਕੱਪੜੇ ਧੋਂਦੇ ਸੀਗੇ, ਕੱਪੜੇ ਧੋ ਹੋ ਗਏ ਸੀ, ਉਹ ਪਾਣੀ ਸਰਫ ਵਾਲਾ ਕੱਢ ਕੇ ਤੇ ਫਿਰ ਆਪਾਂ ਵਿੱਚ ਪਾਣੀ ਵਿੱਚੇ ਛੱਡ ਦਿੰਦੀ ਹੁੰਦੀ ਮੈਂ ਪਾਣੀ। ਮੇਰੇ ਕੋਲ ਬਾਹਰ ਕੱਢ ਕੇ ਹੁਣ ਕੱਪੜੇ ਨਹੀਂ ਧੋ ਹੁੰਦੇ, ਇੱਦਾਂ ਦੋ ਤਿੰਨ ਪਾਣੀ ਵਿੱਚੇ ਮਸ਼ੀਨ ਦੇ ਘੁਮਾ ਲੈਂਦੀ ਹੁੰਦੀ ਹਾਂ, ਕਿਉਂਕਿ ਮੇਰੇ ਜਦੋਂ ਜਦ ਦੀ ਡਿਸਕ ਦੀ ਪ੍ਰੋਬਲਮ ਪਈ ਆ, ਜਦੋਂ ਮੈਂ ਬੈਠ ਕੇ ਜ਼ਿਆਦਾ ਟਾਈਮ ਕੰਮ ਕਰਦੀ ਹਾਂ ਤਾਂ ਫਿਰ ਮੇਰੇ ਦਰਦ ਪੈਣ ਲੱਗ ਜਾਂਦਾ। ਇੱਧਰ ਅਰਜਨ ਆ ਗਿਆ ਸੀ, ਚਾਹ ਮੰਗਦਾ ਸੀਗਾ, ਉਹਨੂੰ ਵੀ ਚਾਹ ਦੇਵਾਂਗੇ। ਨਾਲ ਕੱਪੜੇ ਕਾਹਦੇ ਮੈਂ ਅੱਜ ਧੋਣ ਬੈਠ ਗਈ ਤੇ ਮੈਨੂੰ ਤਾਂ ਨੱਠ ਭਜਾਈ ਵਿੱਚ ਇੱਦਾਂ ਦੀ ਪਾਈ ਰੱਖੀ ਇਹਨਾਂ ਨੇ। ਇਹ ਦੇਖੋ ਐਲਤਾਂ ਕਰਦਾ। ਮੈਂ ਕਿਹਾ ਚੱਲ ਅੱਜ ਸਤਿ ਸ਼੍ਰੀ ਅਕਾਲ ਬੁਲਾ ਦੇ, ਸਾਰੇ ਕਹਿੰਦੇ ਅਰਜਨ ਨੂੰ ਦੇਖਣਾ ਤੇ ਬੁਲਾਉਂਦਾ ਸੀ, ਪਰ ਆਵਾਜ਼ ਆਪਾਂ ਤਾਂ ਕੱਟੀ ਜੀ, ਬਾਹਰ ਸਪੀਕਰ ਚੱਲਦਾ ਸੀਗਾ ਤੇ ਉਹਦੇ ਵਿੱਚ ਇੱਥੇ ਲਾਗੇ ਜਗ੍ਹਾ 'ਤੇ ਸਾਡੇ ਲੱਗਾ ਹੁੰਦਾ ਆ ਸਪੀਕਰ। ਲਓ ਜੀ, ਇੱਥੇ ਆਪਾਂ ਅਰਜਨ ਨੂੰ ਪਹਿਲਾਂ ਪਾਣੀ ਦੇਵਾਂਗੇ ਤੇ ਫਿਰ ਦੇਵਾਂਗੇ ਚਾਹ। ਸਵਾਗਤ ਹੈ ਜੀ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਜਾਣੇ, ਬਹੁਤ ਚੰਗਾ ਲੱਗਦਾ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਸਾਰੀਆਂ ਭੈਣਾਂ ਤੇ ਭਰਾ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਲਓ ਜੀ, ਇੰਨੀ ਕੁ ਚਾਹ ਆਪਾਂ ਲਈ ਆ। ਇੱਥੇ ਅਰਜਨ ਕਹਿੰਦਾ ਸੀ ਲੀਚੀ ਪਾਈ ਆ ਲੀਚੀ ਵਿੱਚ। ਮੈਂ ਕਿਹਾ ਲੀਚੀ ਨਹੀਂ ਹੁੰਦੀ ਪੁੱਤ, ਇਲਾਇਚੀ ਹੁੰਦੀ ਆ, ਜਾਂ ਇਲਾਇਚੀ ਕਹਿ ਲਾ। ਤੇ ਮੈਂ ਕਿਹਾ ਨਹੀਂ, ਲੌਂਗ ਪਾਏ ਆ। ਲਓ ਜੀ, ਇੱਧਰ ਕੱਪੜੇ ਆਪਣੇ ਜਿਹੜੇ ਧੋ ਹੋ ਗਏ ਸੀ, ਉਹ ਪਾਣੀ ਵਿੱਚ ਦੀ ਆਪਾਂ ਕੱਢ ਲਏ ਸੀ ਦੋ ਕੁ ਪਾਣੀ, ਤੇ ਆਪਾਂ ਕੰਫਰਟ ਪਾਤਾ। ਇਹ ਟੱਬ ਵਿੱਚ ਪਾਣੀ ਪਾਇਆ ਤੇ ਉਹਦੇ ਵਿੱਚ ਕੰਫਰਟ ਪਾਤਾ। ਹੁਣ ਇੱਧਰੋਂ ਮਸ਼ੀਨ ਚੋਂ ਕੱਢ ਕੇ ਕੱਪੜੇ ਆਪਾਂ ਉੱਧਰ ਕੰਫਰਟ ਦੇ ਵਿੱਚ ਪਾ ਦੇਵਾਂਗੇ। ਐਨ ਕੱਪੜੇ ਇਹਦੇ ਨਾਲ ਜੀ ਇੱਦਾਂ ਹੋ ਜਾਂਦੇ, ਸੋਹਣੀ ਧੁੱਪ ਲੱਗ ਜਾਵੇ, ਖੜਕ ਜਿਹੇ ਜਾਂਦੇ ਕੱਪੜੇ, ਜਿੱਦਾਂ ਨਵੇਂ ਹੀ ਹੁੰਦੇ, ਇੱਦਾਂ ਫੇਰ ਦੁਬਾਰਾ ਹੋ ਜਾਂਦੀ ਕੱਪੜਿਆਂ ਦੀ ਲੁੱਕ ਜਿਹੀ। ਖਾਸ ਕਰਕੇ ਜਿਹੜੇ ਆਹ ਸ਼ਹਿਰ ਸ਼ੂਰ ਨੂੰ ਜਾਂ ਆਉਣ ਜਾਣ ਵਾਲੇ ਕੱਪੜੇ ਆ, ਉਹ ਆਪਾਂ ਇਹਦੇ ਵਿੱਚ ਪਾਉਂਦੇ ਹੁੰਦੇ ਹਾਂ। ਫਿਰ ਚਲੋ ਪਾਣੀ ਟੱਬ ਵਿੱਚ ਬਚਿਆ ਹੁੰਦਾ, ਇੱਕ ਅੱਧਾ ਢੱਕਣ ਹੋਰ ਪਾ ਕੇ ਫਿਰ ਆਪਾਂ ਦੂਜੇ ਕੱਪੜਿਆਂ ਨੂੰ ਵੀ ਪਾ ਲੈਂਦੇ ਹੁੰਦੇ ਹਾਂ, ਵੀ ਚਲੋ ਗਰਮੀ ਦੀ ਸਮੈਲ ਜਿਹੀ ਨਹੀਂ ਆਉਂਦੀ ਕੱਪੜਿਆਂ ਵਿੱਚੋਂ ਜ਼ਿਆਦਾ।
ਅੱਜ ਤਾਂ ਕੱਪੜੇ ਨੱਠ ਭੱਜ ਕੇ ਧੋ ਹੋਏ ਆ ਤਾਂ ਜਾਂ ਫਿਰ ਇਹਨਾਂ ਨੂੰ ਚਾਹ ਪਾਣੀ, ਰੋਟੀ ਪਾਣੀ ਦੇ ਹੋਇਆ ਬਾਹਰ। ਹੋਰ ਕੋਈ ਕੰਮ ਨਹੀਂ ਆਪਣੇ ਕੋਲੋਂ ਜੀ ਕੀਤਾ। ਅਤੇ ਹੁਣ ਉੱਦਾਂ ਵੀ ਵੈਸੇ 2 ਦਿਨ ਹੋ ਗਏ, ਆਪਾਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਚਲੇ ਜਾਈਦਾ, ਐਵੇਂ ਕਹੀਏ ਵੀ ਉੱਥੇ ਜਾਈਦਾ ਅਤੇ ਉੱਥੇ ਜਾ ਕੇ ਪ੍ਰਸ਼ਾਦਾ ਛਕ ਆਈਦਾ ਆ। ਸੰਗਤਾਂ ਬਹੁਤ ਆਈਆਂ ਹੁੰਦੀਆਂ ਸਾਡੇ ਕੋਲ ਤਾਂ, ਮੇਰੇ ਕੋਲ ਤਾਂ ਦਿਨੇ ਅੱਜ ਜਾ ਹੀ ਨਹੀਂ ਹੋਇਆ। ਮੈਂ ਸੋਚਿਆ ਸੀ, ਮੈਂ ਕਿਹਾ ਚਲ ਸੇਵਾ ਕਰਾ ਕੇ ਆਊਂਗੀ, ਜਾਊਂਗੀ, ਪਰ ਘਰੇ ਫਿਰ ਜਦੋਂ ਕੋਈ ਨਾਲ ਵੀ ਕਿਸੇ ਨੂੰ ਲਾਇਆ ਹੁੰਦਾ ਕੰਮ 'ਤੇ ਬੰਦੇ ਨੂੰ ਇਹਨਾਂ ਨੇ, ਤਾਂ ਫਿਰ ਰੋਟੀ ਚਾਹ ਦਾ ਵੀ ਔਖਾ ਹੋ ਜਾਂਦਾ ਜੀ। ਫਿਰ ਉੱਥੋਂ ਘੜੀ ਘੜੀ ਮੈਨੂੰ ਆਵਾਜ਼ਾਂ ਮਾਰ ਕੇ ਸੱਦਣਗੇ, ਹੈ ਨਾ, ਤਾਂ ਕਰਕੇ ਆਪਾਂ ਦਿਨੇ ਨਹੀਂ ਜਾ ਹੁੰਦਾ। ਸਾਡੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਰਾਤ ਨੂੰ ਜੀ, ਕਿਉਂਕਿ ਰਾਤ ਦਾ ਹੀ ਪ੍ਰੋਗਰਾਮ ਹੁੰਦਾ ਫਿਰ। ਅਤੇ ਹੁਣ ਬਾਬਾ ਜੀ ਪਾਠ ਕਰਦੇ ਆ, ਵਿੱਚ ਥੋੜ੍ਹਾ ਟਾਈਮ ਲਈ ਸਪੀਕਰ ਬੰਦ ਹੋਇਆ ਸੀ ਅਤੇ ਮੈਂ ਵੋਇਸ ਓਵਰ ਕਰਨ ਲੱਗੀ ਸੀਗੀ, ਹੁਣ ਫੇਰ ਦੁਬਾਰਾ ਚੱਲਣ ਲੱਗ ਪਿਆ। ਇੱਥੇ ਜਿਹੜੇ ਘਰ ਪਾਉਣ ਵਾਲੇ ਡੇਲੀ ਰੂਟੀਨ ਵਾਲੇ ਕੱਪੜੇ ਆਪਾਂ ਹੁਣ ਉਹ ਜਿਹੜਾ ਪਾਣੀ ਫਿਰ ਮੈਂ ਕੀਤਾ ਸੀਗਾ ਕੱਪੜੇ ਜਿਸ ਪਾਣੀ ਵਿੱਚ ਦੀ ਸਾਫ਼ ਵਿੱਚ ਦੀ ਝੱਲੇ ਸੀਗੇ, ਪਾਣੀ ਸਾਫ਼ ਸੀ, ਉਹਦੇ ਵਿੱਚ ਹੀ ਮੈਂ ਸਰਫ ਪਾ ਦਿੱਤੀ ਅਤੇ ਉਹਦੇ ਵਿੱਚ ਕੱਪੜੇ ਧੋ ਦਿੱਤੇ ਆ। ਅੱਜ ਤਾਂ ਜੀ ਸਾਰਾ ਦਿਨ ਇੱਦਾਂ ਕੱਪੜਿਆਂ ਵਿੱਚ ਲੰਘ ਗਿਆ ਮੇਰਾ। ਕੱਪੜੇ ਆਪਣੇ ਘਰ ਪਾਉਣ ਵਾਲੇ ਤਾਂ ਚਲੋ ਜਿਹੜੇ ਡੇਲੀ ਰੂਟੀਨ ਦੇ ਹੁੰਦੇ, ਹੁਣ ਤਾਂ ਮੈਂ ਤੀਜੇ ਕੁ ਦਿਨ ਧੋ ਲਏ ਸੀ, ਪਰ ਜਿਹੜੇ ਆ ਆਉਣ ਜਾਣ ਵਾਲੇ, ਜਿੱਦਾਂ ਗੁਰਦੁਆਰਾ ਸਾਹਿਬ ਕੱਲ੍ਹ ਅਸੀਂ ਦੋਨੇ ਜਾਣੇ ਪਾ ਕੇ, ਉਹ ਵੀ ਆ ਕੇ ਧੋਣੇ ਹੀ ਪਏ ਆ, ਗਰਮੀ ਹੋ ਜਾਂਦੀ ਹੈ, ਹੈ ਨਾ। ਅਤੇ ਜਿਹੜੇ ਇਹਨਾਂ ਨੇ ਉੱਦਾਂ ਸ਼ਹਿਰ ਨੂੰ ਜਾਣਾ ਜਾਂ ਕਿੱਦਾਂ, ਉਹ ਵੀ ਆ ਕੇ ਲਾਹੁਣੇ ਪੈਂਦੇ ਆ, ਕਿਉਂਕਿ ਹੋ ਜਾਂਦੇ ਗਰਮੀ ਦੇ ਨਾਲ ਹੋਰ ਤਰ੍ਹਾਂ। ਅੱਜ ਤਾਂ ਜੀ ਮੀਂਹ ਫੇਰ ਆ ਗਿਆ, ਡਰ ਲੱਗਦਾ ਹੁਣ ਤਾਂ ਬੱਦਲ ਤੋਂ ਵੀ ਅਤੇ ਮੀਂਹ ਤੋਂ ਵੀ। ਜਦੋਂ ਬੱਦਲ ਹੋ ਗਿਆ ਤਾਂ ਕਣੀਆਂ ਪੈ ਹੀ ਜਾਣੀਆਂ ਆ। ਅਤੇ ਹੁਣ ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਆਉਂਦੇ ਸੀਗੇ ਤਾਂ ਮੀਂਹ ਪੈਂਦਾ ਸੀ। ਹੋਰ ਜੀ ਸੋਰੀ ਆ, ਮੈਂ ਬਲੌਗ ਲੇਟ ਪਾਇਆ, ਕਿਉਂਕਿ ਪਹਿਲਾਂ ਗੁਰਦੁਆਰਾ ਸਾਹਿਬ ਗਏ ਸੀ, ਵੀਡੀਓ ਤਾਂ ਦਿਨ ਦੀ ਬਣੀ ਪਈ ਸੀਗੀ। ਫਿਰ ਮੈਂ ਜਾਣ ਲੱਗੀ ਨੇ ਨਹੀਂ, ਮੈਨੂੰ ਪਤਾ ਸੀਗਾ ਵੀ ਫੋਨ ਕੋਈ ਨਾ ਕੋਈ ਆ ਜਾਂਦਾ ਭੈਣ ਭਰਾ ਦਾ ਕਿਸੇ ਦਾ, ਅਤੇ ਮੈਂ ਫਿਰ ਨੈੱਟ ਆਫ ਕਰਕੇ ਗਈ ਸੀਗੀ ਅਤੇ ਆ ਕੇ ਹੁਣ ਆਪਾਂ ਵੋਇਸ ਓਵਰ ਕੀਤੀ ਆ। ਲਓ ਜੀ, ਇੱਧਰ ਜਿਹੜੇ ਆਪਾਂ ਕੰਫਰਟ ਵਿੱਚ ਕੱਪੜੇ ਭਿੰਤੇ ਸੀ, ਉਹ ਆਪਾਂ ਪਾ ਦਿੱਤੇ ਇੱਧਰ ਮਸ਼ੀਨ ਵਿੱਚ ਅਤੇ ਇਹਨਾਂ ਨੂੰ ਸੁਕਾ ਲਾਂਗੇ। ਜਦੋਂ ਆਪਾਂ ਕੰਫਰਟ ਵਿੱਚ ਕੱਪੜੇ ਪਾਉਂਦੇ ਹਾਂ, ਉਸ ਤੋਂ ਬਾਅਦ 'ਚ ਨਹੀਂ ਮੈਂ ਪਾਣੀ ਛੱਡਦੀ ਹੁੰਦੀ ਮਸ਼ੀਨ 'ਚ, ਦੋ ਤਿੰਨ ਪਾਣੀ ਇੱਧਰ ਉਰੇ ਧੋ ਲੈਂਦੀ ਹਾਂ। ਇੱਥੇ ਧੁੱਪ ਬਹੁਤ ਸੋਹਣੀ ਲੱਗੀ ਸੀ, ਕੱਪੜੇ ਬਾਹਰ ਸੁੱਕ ਗਏ ਸੀ ਛੇਤੀ, ਬਹੁਤ ਸੋਹਣੇ ਸੁੱਕ ਗਏ ਸੀ ਐਨ। ਪਹਿਲਾਂ ਤਾਂ ਆ ਗਿਆ ਜੀ ਉਹ ਮੁੰਡਾ ਨਾਲ ਲੱਗਾ ਸੀ ਇਹਨਾਂ ਦੇ, ਗੱਡੀ ਦਾ ਰੰਗ ਜਿਹਾ ਲਾਉਂਦੇ ਸੀਗੇ, ਸਾਰਾ ਹੀ ਸਾਫ਼ ਕਰਕੇ ਧੋ ਕੇ ਲਿਜਾਣੀ ਗੱਡੀ ਘਰੋਂ, ਤੇ ਚਲੋ ਛੇਤੀ ਕੰਮ ਹੋ ਜਾਊਗਾ, ਨਹੀਂ ਤਾਂ ਉਹਨਾਂ ਨੇ ਰੰਗ ਹੀ 2 ਦਿਨ ਲਾ ਦੇਣੇ ਸੀ ਲਾਹੁਣ ਨੂੰ। ਅਤੇ ਫਿਰ ਉਸ ਤੋਂ ਬਾਅਦ 'ਚ ਆਪਾਂ ਇੱਧਰ ਵਾਸ਼ਰੂਮ 'ਚ ਸ਼ੀਟ ਨਵੀਂ ਰਖਾਈ ਆ ਸੀਟ, ਅਤੇ ਉਹ ਬਦਲਣ ਵਾਲੇ ਮੁੰਡੇ ਪਲੰਬਰ ਆ ਗਏ। ਫਿਰ ਕੱਪੜੇ ਧੋਂਦੀ ਧੋਂਦੀ ਵਿੱਚ ਉਹਨਾਂ ਨੂੰ ਚਾਹ ਪਾਣੀ ਦੇ ਵਿੱਚ ਹੀ ਸਾਡਾ ਇੱਕ ਪੱਖਾ ਖੜ੍ਹਾ ਹੋ ਗਿਆ। ਤਾਂ ਬਹੁਤ ਮਿਸਤਰੀਆਂ ਨੇ ਮੱਤ ਮਾਰੀ ਰੱਖੀ। ਇੱਕ ਪਹਿਲਾਂ ਰੰਗ ਵਾਲਾ ਮਿਸਤਰੀ, ਫਿਰ ਪਲੰਬਰ ਮਿਸਤਰੀ ਆ ਗਿਆ ਅਤੇ ਫਿਰ ਪੱਖਾ ਬਣਾਉਣ ਵਾਲਾ ਬਿਜਲੀ ਵਾਲਾ ਮਿਸਤਰੀ ਆ ਗਿਆ। ਚਲੋ ਸਾਨੂੰ ਲੋੜ ਸੀ ਤਾਂ ਅਗਲੇ ਆਏ, ਹੈ ਨਾ। ਇੱਦਾਂ ਨਹੀਂ ਆਪਾਂ, ਮੈਂ ਸੋਰੀ ਕਹਿ ਦਿੱਤਾ ਵੀ ਮੱਤ ਮਾਰੀ ਰੱਖੀ, ਪਰ ਮੈਨੂੰ ਇੱਦਾਂ ਔਖਾ ਲੱਗਾ ਵੀ ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਵਿੱਚ ਹੋਰ ਹੋਰ ਪਾਸੇ ਨੱਠਣਾ ਪੈਂਦਾ ਆ। ਇੱਕ ਨੂੰ ਮੈਂ ਚਾਹ ਬਣਾ ਕੇ ਦੇ ਕੇ ਹਟਦੀ ਸੀ, ਦੋ ਜਣੇ ਮੁੰਡੇ ਉਹ ਆ ਗਏ ਪਲੰਬਰ, ਫਿਰ ਬਿਜਲੀ ਵਾਲਾ ਮੁੰਡਾ ਅਤੇ ਪਲੰਬਰ ਫੇਰ ਆ ਗਏ। ਅਤੇ ਫਿਰ ਇੱਦਾਂ ਕਰਕੇ ਹੈ ਨਾ, ਵਿੱਚ ਚਾਹ ਪਾਣੀ ਲਈ ਜਦੋਂ ਆਪਾਂ ਨੂੰ ਕੱਪੜੇ ਛੱਡ ਕੇ ਉੱਧਰ ਰਸੋਈ ਵਿੱਚ ਜਾਣਾ ਪੈਂਦਾ, ਫਿਰ ਔਖਾ ਜਿਹਾ ਬਹੁਤ ਲੱਗਦਾ ਆ। ਚਲੋ ਭਾਵੇਂ ਕੋਈ ਨਿਆਣਾ ਹੁਣ ਜਿੱਦਾਂ ਜਿਸ ਹਿਸਾਬ ਨਾਲ ਮੈਰਿਜ ਹੋਈ ਨੂੰ 19 ਸਾਲ ਹੋ ਗਏ, ਇਸ ਹਿਸਾਬ ਨਾਲ ਨਿਆਣਾ ਇੱਕ ਅੱਧਾ ਕੁੜੀ ਹੁੰਦੀ, ਚਲੋ ਨਾਲ ਹੈਲਪ ਹੋ ਜਾਂਦੀ ਹੈ। ਬੱਚੇ ਕਰਾਉਂਦੇ ਆ ਜੀ ਹੈਲਪ, ਸਾਡੀਆਂ ਕੁੜੀਆਂ ਹੁਣ ਮਾਂ ਦੇ ਨਾਲ ਬਥੇਰੀ ਹੈਲਪ ਕਰਾਉਂਦੀਆਂ ਆ। ਅਤੇ ਇੱਦਾਂ ਕਰਕੇ ਆ ਵੀ ਉੱਦਾਂ ਤਾਂ ਵੈਸੇ ਅਰਜਨ ਵਿਚਾਰਾ, ਮੈਂ ਚਾਹ ਬਣਾ ਦਿੰਦੀ ਸੀ, ਇੱਕ ਵਾਰੀ ਮੈਂ ਫੜਾ ਕੇ ਆਈ, ਦੂਜੀ ਵਾਰੀ ਵੀ ਫਿਰ ਉੱਦਾਂ ਮੈਂ ਫੜਾ ਕੇ ਆਈ। ਅਤੇ ਇੱਦਾਂ ਸੀ ਭਾਂਡੇ ਚੱਕ ਲਿਆਉਂਦਾ ਸੀਗਾ ਬਾਹਰੋਂ, ਭਾਂਡੇ ਲੈ ਆਉਂਦਾ ਸੀਗਾ, ਰਸੋਈ ਵਿੱਚ ਇਕੱਠੇ ਕਰਕੇ ਰੱਖ ਦੇਣੇ। ਨਾਲ ਮੇਰੇ ਵੀਡੀਓ ਬਣਾਉਣ 'ਚ ਹੈਲਪ ਕੀਤੀ ਉਹਨੇ ਕਾਫੀ। ਅੱਜ ਸੁੱਤਾ ਨਹੀਂ, ਨਹੀਂ ਤਾਂ 10:30, 11 ਵਜੇ ਸੌਂ ਜਾਂਦਾ ਹੁੰਦਾ, ਕਈ ਵੇਲੇ ਫੋਨ ਦੇਖਦਾ ਰਹਿੰਦਾ। ਇੱਥੇ ਆ ਗਏ ਸੀਗੇ ਮਿਸਤਰੀ ਮੁੰਡੇ ਅਤੇ ਇਹ ਉਹਨਾਂ ਲਈ ਚਾਹ ਬਣਦੀ ਸੀ ਹੁਣ। ਪਲੰਬਰ ਸੀਗਾ ਅਤੇ ਬਿਜਲੀ ਵਾਲਾ ਸੀਗਾ। ਲਓ ਜੀ, ਆਪਾਂ ਚਾਹ ਪਾਉਣ ਲਾਂਗੇ। ਇੱਦਾਂ ਹੈ ਜੀ, ਆਪ ਵੀ ਆਪਾਂ ਸੋਹਣੇ ਦੁੱਧ ਵਾਲੀ ਚਾਹ ਪੀਂਦੇ ਹਾਂ ਵੀ ਵੱਧ ਦੁੱਧ ਪਾ ਕੇ। ਜੇ ਕੋਈ ਆਇਆ, ਮੇਰੇ ਤੋਂ ਨਹੀਂ ਇੱਦਾਂ ਹੁੰਦੀ ਹੁੰਦੀ ਵੀ ਕਈ ਵੇਲੇ ਕਹਿ ਦਿੰਦੇ ਆ, ਕਹਿੰਦੇ ਥੋੜ੍ਹੀ ਪੱਤੀ ਤੇਜ਼ ਰੱਖਿਆ ਕਰ ਅਤੇ ਦੁੱਧ ਘੱਟ ਰੱਖਿਆ ਕਰ। ਮੈਂ ਕਿਹਾ ਮੈਨੂੰ ਤਾਂ ਇੱਦਾਂ ਯਕੀਨ ਨਹੀਂ ਆਉਂਦਾ ਵੀ ਅਗਲਾ ਚਾਹ ਪੀ ਕੇ ਜਾਊਗਾ ਤਾਂ ਕੀ ਕਹੂਗਾ, ਕਹਿਣਾ ਐਡੀ ਨਿਕੰਮੀ ਚਾਹ ਬਣਾਉਂਦੇ ਆ। ਲਓ ਜੀ, ਇੱਥੇ ਆਪਾਂ ਚਾਹ ਫੜਾਉਣ ਚੱਲੇ ਸੀ। ਉਹ ਅੰਦਰ ਸੀਗੇ ਏਸੀ ਵਾਲੇ ਅੰਦਰ, ਪੱਖਾ ਖਰਾਬ ਹੋਇਆ ਸੀ, ਉਹ ਮੁੰਡਾ ਬਣਾਉਂਦਾ ਸੀ, ਨਾਲ ਪਲੰਬਰ ਵੀ ਸੀਗਾ, ਇੱਕੋ ਹੀ ਵਿਹੜੇ ਦੇ ਆ ਦੋਨੇ ਮੁੰਡੇ ਉਹ। ਲਓ ਜੀ, ਇੱਥੇ ਆਪਾਂ ਕੱਪੜੇ ਲਏ ਸੀ ਧੋ, ਤਾਂ ਵਾਸ਼ਰੂਮ ਸਾਫ਼ ਕਰਨ ਲੱਗ ਪਏ ਸੀ। ਪਹਿਲਾਂ ਮੈਂ ਥੱਲੇ ਲਿਕੁਇਡ ਜਿਹਾ ਪਾ ਕੇ ਸਾਫ਼ ਕਰ ਦਿੱਤੀਆਂ ਸੀ ਟਾਈਲਾਂ, ਫਿਰ ਵਾਈਪਰ ਨਾਲ ਪਾਣੀ ਖਿੱਚ ਕੇ ਤਾਂ ਆਪਾਂ ਪੋਚਾ ਬਾਅਦ 'ਚ ਮੈਂ ਜ਼ਰੂਰ ਲਾਉਂਦੀ ਹੁੰਦੀ, ਬਾਥਰੂਮ ਸੁੱਕਾ ਕਰ ਦਈਦਾ ਆਪਾਂ ਉਸੇ ਟਾਈਮ ਹੀ, ਕਿਉਂਕਿ ਜੇ ਜ਼ਿਆਦਾ ਟਾਈਮ ਟਾਈਲਾਂ ਗਿੱਲੀਆਂ ਰਹਿ ਜਾਣ ਤਾਂ ਫਿਰ ਜਦੋਂ ਬਾਹਰੋਂ ਆਉਂਦੇ ਆ ਚੱਪਲ ਦੇ ਨਾਲ ਦਾਗ ਜਿਹਾ ਲੱਗ ਹੀ ਜਾਂਦੇ ਆ ਜੀ। ਵੈਸੇ ਤਾਂ ਸਾਡੀਆਂ ਟਾਈਲਾਂ ਬਰਾਊਨ ਜਿਹੀਆਂ ਆ, ਪਰ ਫਿਰ ਵੀ ਮਿੱਟੀ ਜਿਹੀ ਤਾਂ ਝਾਕਣ ਲੱਗ ਜਾਂਦੀ ਆ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਅੱਜ ਆਪਾਂ ਹੋਰ ਕੋਈ ਕੰਮ ਨਹੀਂ ਦਿਖਾ ਸਕੇ ਵੀਡੀਓ ਵਿੱਚ, ਬਸ ਕੱਪੜਿਆਂ ਨਾਲ ਸਾਰੀ ਦਿਹਾੜੀ ਮੇਰੀ ਲੈ ਲਈ, ਕਿਉਂਕਿ ਵਿੱਚ ਨੱਠ ਭਜਾਈ ਹੋ ਰਹੀ ਪਈ ਰਹੀ ਮੈਨੂੰ ਚਾਹ ਪਾਣੀ ਦੀ, ਅਤੇ ਇਸ ਕਰਕੇ ਫਿਰ ਮਸ਼ੀਨ ਜਦੋਂ ਰੁਕ ਜਾਂਦੀ ਸੀ, ਫਿਰ ਵਿੱਚ ਆ ਕੇ ਦੇਖਣਾ ਪੈਂਦਾ ਸੀ, ਵੱਧ ਟਾਈਮ ਲੱਗ ਜਾਂਦਾ। ਜਦੋਂ ਆਪਾਂ ਇਕੱਲਾ ਹੁਣ ਸਾਰਾ ਕੰਮ ਨਿਬੇੜ ਕੇ ਕੱਪੜਿਆਂ 'ਤੇ ਰਹਿੰਦੇ ਹਾਂ ਵੀ ਕੱਪੜੇ ਹੀ ਧੋਣੇ ਆ, ਤਾਂ ਫਿਰ ਬੰਦਾ ਕੋਲ ਖੜ੍ਹਾ ਖੜ੍ਹਾ ਦੇਖ ਲੈਂਦਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।